ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਲੰਗਿਆਣਾ ਪੁਰਾਣਾ ਹੈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਲੰਗਿਆਣਾ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਦੇ ਦਿਖਾਉਣੇ ਆ। ਦੋ ਕਨਫਰਮ ਗੱਭਣ ਚੈੱਕ ਪਾਸ, ਇੱਕ ਹਜੇ ਕਨਫਰਮ ਚ ਨਹੀਂ ਹੈ, ਬਾਕੀ ਜਾਣਕਾਰੀ ਬਾਈ ਤੋਂ ਲਵਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਬੇਨਤੀ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਵੇਂ ਤੁਸੀਂ ਹੁਣ ਗੱਭਣ ਪਸ਼ੂ ਖਰੀਦਣਾ ਹੈ ਤਾਂ ਉਹਨੂੰ ਇੱਥੋਂ ਹੀ ਆਪਦਾ ਡਾਕਟਰ ਵੀਰ ਨਾਲ ਲਿਆ ਕੇ ਚੈੱਕ ਕਰਵਾ ਕੇ ਲਿਜਾਇਓ, ਬਾਅਦ 'ਚ ਕਿਸੇ ਗੱਲੋਂ ਕੋਈ ਲਾਂਭਾ ਆਪਸ ਵਿੱਚ ਤੁਹਾਡਾ ਨਾ ਬਣੇ, ਇਹ ਵਧੀਆ ਆਪਸ਼ਨ ਹੁੰਦੀ ਹੈ। ਤੇ ਦੂਜੀ ਨਾਲ ਗੱਲ ਇਹ ਵੀ ਹੈ ਵੀ ਜਿੰਨਾ ਦੁੱਧ ਤੁਹਾਨੂੰ ਅਸੀਂ ਦੱਸਾਂਗੇ ਉਹ ਇੱਥੇ ਉਹ ਹਾਜ਼ਰ ਹੋਊਗਾ, ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਤੁਹਾਡੇ ਕੋਲ ਜਾ ਕੇ ਵੱਧਦੀਆਂ ਜਾਂ ਘਟਦੀਆਂ ਉਹ ਤੁਹਾਡੀ ਸਾਂਭ ਸੰਭਾਲ ਦੇ ਉੱਤੇ ਨਿਰਭਰ ਕਰਦਾ ਹੈ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ, ਸ਼ੁਰੂਆਤ ਕਰਦੇ ਹਾਂ। ਪਰਲੇ ਪਾਸੇ ਇੱਕ ਚੰਗੇ ਕੱਦ ਕਾਠ ਦੀ ਸੋਹਣੀ ਵਹਿੜ ਖੜੀ ਹੈ, ਗੱਭਣ ਚੈੱਕ ਪਾਸ ਉਸੇ ਤੋਂ, ਤੇ ਲਾਸਟ ਉੱਤੇ ਇਧਰਲੇ ਪਾਸੇ ਇੱਕ ਤੋਕੜ ਗਾਂ ਖੜੀ ਹੈ, ਇਹ ਤੁਹਾਨੂੰ ਦਿਖਾ ਦਿਆਂਗੇ। ਬਾਈ ਤੋਂ ਪਹਿਲਾਂ ਇਨਫੋਰਮੇਸ਼ਨ ਉਹਨਾਂ ਬਾਰੇ ਲੈ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਗਗਨਦੀਪ ਆ ਬਾਈ।
ਗਗਨਦੀਪ ਬਾਈ, ਅੱਜ ਤਿੰਨ ਨਗ ਆਪਣੇ ਕੋਲ ਵਿਕਰੀ ਵਾਲੇ ਆ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਡੱਬੀ ਵਹਿੜ ਆ ਬਾਈ, ਕਿੰਨੇ ਚਿਰ ਦੀ ਗੱਭਣ, ਕਿੰਨਵਾਂ ਸੂਆ ਸੂ?
ਹਾਂਜੀ। ਇਹ ਵੀਰੇ ਦੂਜੇ ਸੂਏ ਵਾਸਤੇ ਗੱਭਣਾ, ਦੋ ਮਹੀਨੇ ਰਹਿੰਦੇ ਨੈਟ।
ਅੱਠਵਾਂ ਚੱਲ ਪਿਆ ਇਹਨੂੰ?
ਹਾਂਜੀ, ਨਹੀਂ ਸੱਤਵਾਂ ਚੱਲੀ ਜਾਂਦਾ।
ਠੀਕ ਹੈ, ਠੀਕ ਹੈ।
ਹਾਂ, ਤੇ ਚੀਪਾ ਬਣਾ ਗਈ ਥਣਾ ਚ, ਕਿਉਂ ਮਹੀਨਾ ਪਹਿਲਾਂ ਹੋ ਗਿਆ ਇਹਨੂੰ ਦੁੱਧ ਡਰਾਈ ਕਰਨ ਬੰਦਿਆਂ ਦੇ।
ਅੱਛਾ, ਨਹੀਂ ਸੱਤਵਾਂ ਚੱਲੀ ਜਾਂਦਾ, ਅੱਠਵਾਂ ਲੱਗੂਗਾ ਅਜੇ, ਜਾਣੀ ਢਾਈ ਮਹੀਨੇ ਬਾਅਦ।
ਹਾਂਜੀ, ਅੱਠ ਦੋ ਮਹੀਨੇ ਪਏ ਆ, ਸਵਾ ਕੁ ਦੋ ਰੱਖ ਲਓ ਜਾਂ ਢਾਈ ਰੱਖ ਲਓ, ਮੂਹਰੇ ਠੰਡ ਪੈਣ ਲੱਗੀ, ਦਿਨ ਵੱਧ ਵੀ ਲੈ ਸਕਦੀ ਵੈੜ।
ਠੀਕ ਹੈ।
ਹਾਂਜੀ,
ਅੱਛਾ, ਇੱਕ ਗੱਲ ਦੱਸਦੀ ਬਾਈ, ਇਹ ਹੁਣ ਦੁੱਧੋਂ ਤਾਂ ਡਰਾਈ ਹੈ ਨਾ?
ਹਾਂ ਹਾਂ, ਡਰਾਈ ਵੀਰੇ ਚੀਪਾ ਬਣਾ ਗਈ ਥਣਾ 'ਚ।
ਠੀਕ ਹੈ, ਇਹਨੂੰ ਚੈੱਕ ਪਾਸ ਕਰਾ ਸਕਦਾ ਜਿਹਨੇ ਲਿਜਾਣੀ?
ਹਾਂ, ਕਰਾ ਵੀ ਸਕਦਾ, ਤੇ ਵੈਸੇ ਕੋਈ ਚੱਕਰ ਵੀ ਨਹੀਂਗਾ, ਕਿਰਾਏ ਬਿਨਾਂ ਆਪਾਂ ਵਹਿੜਾਂ ਦੇਣੀਆਂ ਨਹੀਂ ਦੋਨੇ।
ਠੀਕ ਹੈ, ਚੈੱਕ ਕਰਾ ਕੇ ਦਿਆਂਗੇ।
ਹਾਂ, ਮੁੜ ਕੇ ਬਾਈ ਆਪਦਾ ਆਪ ਜ਼ਿੰਮੇਵਾਰ ਅਗਲਾ ਜਿਹੜਾ ਵੀ ਲਿਜਾਊ।
ਆ ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਵੀਰੇ ਦੋਨਾਂ ਤਿੰਨਾਂ ਵਹਿੜਾਂ ਦੇ ਫੋਨ ਤੇ ਕਰਾਂਗੇ ਆਪਾਂ।
ਖੋਲ ਲਾ ਬਈ। ਸੋ ਦੋਸਤੋ ਰੇਟ ਫੋਨ ਤੇ ਹੈ, ਸੂਆ ਦੂਜਾ ਸੂਣਾ ਹੈ, ਚੰਗੇ ਕੱਦ ਕਾਠ ਦੀ ਸੋਹਣੀ ਵਹਿੜ ਹੈ, ਗੱਭਣ ਇਸ ਟਾਈਮ ਇਹ ਮੰਨ ਲਓ ਤੁਸੀਂ ਵੀ ਸੱਤਵਾਂ ਮਹੀਨਾ ਚੱਲੀ ਜਾਂਦਾ। ਚੈੱਕ ਕਰਵਾ ਲਿਓ, ਪਤਾ ਲੱਗ ਜਾਊਗਾ। ਸਵਾ ਦੋ ਇਹਦੇ ਬਾਕੀ ਆ, ਢਾਈ ਰਹਿੰਦੇ ਆ ਜਾਂ ਦੋ ਮਹੀਨਿਆਂ ਨੂੰ ਸੂਪੂਗੀ। ਦਿਨ ਪੰਜ ਸੱਤ ਇੱਧਰ ਉੱਧਰ ਹੋ ਸਕਦੇ ਹੁੰਦੇ ਆ ਤੋਕੜ ਗੱਭਣਾਂ ਦੇ ਵਿੱਚ ਖਾਸ ਕਰਕੇ, ਕਿਉਂਕਿ ਪਸ਼ੂ ਹੇਠਾਂ ਉੱਤੇ ਦਿਨ ਕਰ ਜਾਂਦਾ। ਢਾਂਚਾ ਇਹਦਾ ਤੁਸੀਂ ਦੇਖ ਲਓ, ਇਹਦੇ ਪੁੜਿਆਂ ਦੀ ਸ਼ੇਪ ਸੋਹਣੀ ਹੈ, ਹਵਾਨਾ ਬਿਲਕੁਲ ਸਾਫ਼ ਸੁਥਰਾ ਤੇ ਪੱਧਰ ਹੈ। ਰੇਟ ਫੋਨ ਤੇ ਆ ਤਿੰਨਾਂ ਨਗ ਦੇ, ਜਿਹਨੂੰ ਜਿਹੜਾ ਪਸ਼ੂ ਜੱਚਦਾ ਉਹਦਾ ਰੇਟ ਬਾਈ ਤੋਂ ਫੋਨ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਪਹਿਲੇ ਨੰਬਰ ਤੇ ਇਹ ਵੈੜ ਦੱਸੋ ਵਿਕਰੀ ਵਾਲੀ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਨਾਲ ਜਿਹੜੀ ਵੈੜ ਹੈ ਹੈ ਗੱਭਣ ਤੇ ਦੁੱਧ ਵੀ ਦਿੰਦੀ ਹੈ।
ਇਹਦੀ ਹਾਈਟ ਲੈ ਬਾਈ, ਦੂਜਾ ਲੈਂਥ ਬਹੁਤ ਲੰਮੀ ਆ।
ਸਹੀ ਹੈ, ਸੋਹਣੀ ਗਾਂ ਦੋਸਤੋ, ਬਾਕੀ ਕੋਲੋਂ ਆ ਕੇ ਪਾਸ ਕਰਿਓ।
ਹਾਂ,
ਜਿਹੜੀ ਦੋ ਨੰਬਰ ਤੇ ਹੈ ਗਗਨ ਬਾਈ, ਇਹ ਕਿੰਨੇ ਚਿਰ ਦੀ ਗੱਭਣ?
ਇਹ ਬਾਈ ਪੰਜਾਂ ਦੀ ਆ, ਦਸ ਦਿਨ ਉੱਤੇ ਪੰਜਾਂ ਦੀ ਮੰਨ ਕੇ ਅਗਲਾ ਚੈੱਕ ਕਰਾਵੇ, ਠੀਕ ਹੈ।
ਠੀਕ ਹੈ, ਦੁੱਧ ਇਸ ਟਾਈਮ ਦਸ ਕਿਲੋ ਤੋਂ ਬਾਹਰ ਹੈ।
ਦਸ ਗਿਆਰਾਂ ਕਿਲੋ ਦੁੱਧ ਹੈਗਾ ਇਸ ਟਾਈਮ ਇਸ ਲਈ। ਬਾਹਰ ਆ ਬੰਦਾ ਤਿੰਨ ਟਾਈਮ ਚੋਲੇ, ਚਾਰ ਚੋਲੇ, ਇੱਥੇ ਮੇਰੇ ਘਰ ਦੀ ਗਾਰੰਟੀ ਹੈ।
ਸਹੀ, ਖੋਲ ਦੇ। ਸੋ ਦੋਸਤੋ, ਇਹ ਵੀ ਗੱਭਣ ਪੰਜਾਂ ਮਹੀਨਿਆਂ ਤੋਂ ਉੱਤੇ ਹੋ ਚੱਲੀ, ਪੰਜਾਂ ਦੀ ਮੰਨ ਕੇ ਖਰੀਦ ਲਿਓ। ਦਸ ਕਿਲੋ ਤੋਂ ਬਾਹਰ ਦੁੱਧ ਬਾਈ ਕਹਿੰਦਾ ਇਸ ਟਾਈਮ ਦੇ ਰਹੀ ਹੈ, ਉਹ ਤੁਸੀਂ ਇੱਥੇ ਚੋ ਸਕਦੇ ਹੋ।
ਤੇ ਦੰਦੋਂ ਵੀ ਚਾਰ ਹੀ ਆ ਬਾਈ।
ਦੰਦੋਂ ਬਾਈ ਕਹਿੰਦਾ ਵੀ ਇਹ ਚਾਰ ਦੰਦ ਦਾ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿਆਂਗੇ ਬਾਅਦ 'ਚ। ਸੋ ਢਾਂਚਾ ਇਹਦਾ ਤੁਸੀਂ ਦੋਸਤੋ ਦੇਖ ਸਕਦੇ ਹੋ, ਹਵਾਨਾ ਇਹਦਾ ਵੀ ਸਾਫ ਸੁਥਰਾ, ਦੁੱਧ ਦਸ ਕਿਲੋ ਤੋਂ ਬਾਹਰ ਇਸ ਟਾਈਮ ਦੇ ਰਹੀ ਹੈ।
ਆਇਓ ਬਈ, ਦੰਦ ਦੇਖ ਲਓ
ਓਕੇ, ਸੋ ਦੰਦ ਦੋਸਤੋ ਦੇਖ ਲਓ ਤੁਸੀਂ, ਪਿੱਛੇ ਗਲੇ ਚੱਕਣੇ ਸ਼ੁਰੂ ਕਰ।
ਕਲੀਅਰ ਚਾਰ ਦੰਦ ਨੇ। ਹਾਂ, ਸ਼ੁਰੂ ਹੀ ਕਰਿਆ ਇਹ ਤਾਂ ਮਾੜੇ ਮਾੜੇ ਹੀ ਹੈ
ਹਾਂ ਠੀਕ ਹੈ ਦੋਸਤੋ, ਕੰਨੀਆਂ ਉਵੇਂ ਖੜੀਆਂ ਤੇ ਦੂਜਾ ਸੂਆ ਇਹਨੇ ਸੂਣਾ। ਢਾਂਚਾ ਤੁਸੀਂ ਇਹਦਾ ਦੇਖ ਲਿਆ। ਦੁੱਧ ਇਸ ਟਾਈਮ ਇਹ ਥੱਲੇ ਦਸ ਕਿਲੋ ਵਾਂਗੂ ਖੁੱਲਾ ਹੈਗਾ। ਇਹਦੇ ਨਾਲ ਇੱਕ ਗਾਂ ਹੋਰ ਬਲੈਕ ਰੰਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਕਿੰਨੇ ਕੁ ਚਿਰ ਦੀ ਗੱਭਣ ਆ ਬਾਈ?
ਬਾਈ। ਮਹੀਨੇ ਦੀ ਬਣੀ ਦੱਸਿਆ, ਆਪਾਂ ਤਾਂ ਫੰਡਰ ਕਰਕੇ ਲਈ ਆ। ਦੁੱਧ ਦੇ ਥੱਲੇ ਨੌ ਦਸ ਕਿਲੋ ਹੈਗਾ, ਠੀਕ ਹੈ।
ਸਹੀ, ਠੀਕ ਹੈ,
ਬਣੀ ਜ਼ਰੂਰ ਦੱਸਿਆ ਅਗਲੇ ਨੇ।
ਓਕੇ, ਤੋਰ ਦੇ ਬਾਈ। ਸੋ ਦੋਸਤੋ, ਮਹੀਨੇ ਦੀ ਗੱਭਣ ਦੱਸਿਆ, ਪਰ ਗੱਭਣ ਚੈੱਕ ਪਾਸ ਨਹੀਂ ਜਿੰਨਾ ਚਿਰ ਹੁੰਦੀ, ਕਨਫਰਮ ਨਹੀਂ ਮੰਨ ਸਕਦੇ ਹੁੰਦੇ। ਸੋ ਜਿਹਨੇ ਖਰੀਦਣੀ ਹੈ ਖਾਲੀ ਮੰਨ ਕੇ ਖਰੀਦਿਓ। ਨੌ ਦਸ ਕਿਲੋ ਵਾਂਗੂ ਦੁੱਧ ਇਹਦੇ ਥੱਲੇ ਹੈਗਾ। ਸੋ ਇਹ ਤੋਕੜ ਗਾਂ ਹੈ, ਏ ਆਈ ਹੋਈ ਵੀ ਹੈ, ਪਰ ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ।
ਉਹ ਸੀਲ ਠੰਡੀ ਆ, ਕੁਛ ਨਹੀਂ ਇਹਨੇ ਚੋਂਦਿਆਂ ਤੋਂ ਨਾ ਨਵਾਉਂਦਿਆਂ ਤੋਂ ਕੁਛ ਨਹੀਂ ਕਹਿਣਾ।
ਠੀਕ ਹੈ, ਵੈਸੇ ਠੰਡੀ ਸੀਲ ਹੈ ਬਾਈ ਕਹਿੰਦਾ। ਬਾਕੀ ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚ ਦੇਖ ਲਓ। ਪਾਸ ਤੁਸੀਂ ਕੋਲ ਆ ਕੇ ਕਰਨੀਆਂ ਹੋਣਗੀਆਂ ਗਾਵਾਂ। ਹਵਾਨਾ ਇਹਦਾ ਵੀ ਸਾਫ ਸੁਥਰਾ ਹੈ। ਸੋ ਨੌ ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਇਹ ਦੇ ਰਹੀ ਹੈ ਦੋਵਾਂ ਟਾਈਮਾਂ ਦਾ। ਗੱਭਣ ਏਸੀ ਵਾਰ ਰਹਿ ਜਾਂਦੀ ਹੈ ਤਾਂ ਬਹੁਤ ਵਧੀਆ ਗੱਲ ਆ, ਨਹੀਂ ਫਿਰ ਤੁਸੀਂ ਆਪ ਖੁਦ ਇਹਦੀ ਏ ਆਈ ਕਰਵਾਓਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਇਹ ਤਿੰਨ ਨਗ ਵਿਕਰੀ ਵਾਲੇ ਸੀ। ਤੁਸੀਂ ਆ ਕੇ ਇਹਨਾਂ ਚੋਂ ਤਸੱਲੀ ਕਰਿਓ ਜਿਹੜਾ ਨਗ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।